ਸਾਰੀ ਸੋਚ ਪਰ ਫੇਰ ਵੀ ਹੋ ਗਈ ਹੁਣ।
ਆਲਾਂ ਕਿਵੇਂ ਲਾਈਆਂ? ਹੈਂ? ਤੇ ਆ ਤੋਰੀਆਂ? ਅੱਛਾ, ਕੱਕੜੀ।
ਨਹੀਂ ਨਹੀਂ, ਬਸ ਬਸ।
ਚੰਗਾ ਬਾਈ, ਚੰਗਾ ਬਾਈ। ਤੂੰ ਐਨ ਤੁਰ ਜਾ ਕਰ ਦੂਰੀ ਯਾਰ, ਫਿਰ ਉੱਥੋਂ ਮੁੜ ਕੇ ਆ ਜੀ ਨਾ। ਬਾਈ ਯਾਰ, ਉਹ ਸਬਜ਼ੀ ਲੈ ਗਿਆ, ਬਟੂਆ ਹੀ ਭੁੱਲ ਗਿਆ ਯਾਰ। ਬਾਈ ਯਾਰ, ਉਹ ਕਾਗਜ਼ ਆ ਯਾਰ। ਬਟੂਆ ਭੁੱਲ ਗਿਆ ਤੇ ਬੜਾ ਤਲੱਲਾ ਹੋ ਗਿਆ। ਚੱਲ ਦੇਖੀ।
ਨਵੂ ਪੁੱਤ, ਪਾਣੀ ਲੈ ਕੇ ਆ। ਪਰਸ ਕਿੱਥੇ ਰਹਿ ਗਿਆ ਯਾਰ? ਆ ਕਿੱਟ 'ਚ ਦੇਖਦੇ ਆ। ਕਿੱਟ 'ਚ ਵੀ ਹੈ ਨਹੀਂ। ਉੱਥੇ ਨਾ ਰਹਿ ਗਿਆ ਹੋਵੇ ਜਿੱਥੋਂ ਸਬਜ਼ੀ ਲਈ ਸੀ। ਚਲੋ ਉੱਥੇ ਕੱਲ੍ਹ ਨੂੰ ਪਤਾ ਕਰਾਂਗੇ ਜਾਂਦੇ। ਓਹੋ, ਪਤਾ ਨਹੀਂ ਕਿੱਥੇ ਰਹਿ ਗਿਆ ਹੋਊਗਾ।
ਕਿਵੇਂ ਆ ਭਰਾਵਾ?
ਕੀ ਹਾਲ ਆ ਬਾਈ?
ਆ ਜਾਓ, ਬਹਿ ਜਾਓ।
ਬਸ ਕੋਈ ਨਹੀਂ, ਹੋਰ
ਓਏ ਆ ਜਾਓ, ਕਿਵੇਂ ਪਰੇਸ਼ਾਨ ਜਿਹਾ ਲੱਗੀ ਜਾਂਦਾ, ਆ ਜਾ। ਹੋਰ ਸੁਣਾ ਨਵੀਂ ਤਾਜ਼ੀ?
ਠੀਕ ਹੈ, ਵਧੀਆ ਕੀ ਹਾਲ ਆ?
ਵਧੀਆ ਵਧੀਆ। ਕਿਵੇਂ ਅੱਜ ਪਰੇਸ਼ਾਨ ਜਿਹਾ ਲੱਗੀ ਜਾਂਦਾ?
ਬਸ ਕੱਲ ਯਾਰ ਆਇਆ ਸੀ ਤੇਰੇ ਕੋਲੇ ਸਬਜ਼ੀ ਲੈਣ, ਪਰਸ ਜਿਹਾ ਡਿੱਗ ਪਿਆ, ਪਤਾ ਨਹੀਂ ਤਾਂ ਘਰੇ ਡਿੱਗ ਪਿਆ ਕਿ ਇੱਥੇ ਰਾਹ 'ਚ ਡਿੱਗ ਪਿਆ ਕਿ ਨਹੀਂ,
ਅੱਛਾ, ਇੱਥੇ ਤਾਂ ਕੀ ਡਿੱਗਣਾ ਹੋਊਗਾ ਯਾਰ, ਰਾਹ ਰੂਹ ਸੱਟ ਆਇਆ ਹੋਏਗਾ।
ਤੇ ਹੋ ਸਕਦਾ ਸਬਜ਼ੀ ਜੀ ਲੈ ਕੇ ਗਏ ਸੀ ਨਾ ਕੱਲ ਇੱਥੋਂ, ਮੈਂ ਕਿਹਾ ਕਿ ਇਸ ਤਰ੍ਹਾਂ ਭੁੱਲ ਭੁੱਲ ਗਿਆ ਬਾਈ ਤੇਰੇ ਕੋਲੇ।
ਹਾਂ, ਅੱਛਾ। ਰੰਗ ਪਤਾ ਰੰਗ ਰੁੰਗ ਕਿਹੜਾ ਹੋਵੇ,
ਪਰਸ ਯਾਰ ਪੱਟਿਆ ਜਿਹਾ ਖਾਕੀ ਜਿਹੇ ਰੰਗ ਦਾ, ਉਹ ਜਵਾਕਾਂ ਦੇ ਕਾਗਜ਼ ਜਿਹੇ ਸੀਗੇ ਡਾਕੂਮੈਂਟ ਦੇ ਵਿੱਚ, ਤੇ ਮੈਂ ਕਿਹਾ ਕਈ ਵਾਰੀ ਕੀ ਆ ਬਾਈ ਕੋਲੇ ਨਾਲ ਰਹਿ ਰੂ ਗਿਆ ਹੋਵੇ, ਮੈਂ ਕਿਹਾ ਚੱਲ ਲਵਾਂਗੇ ਉਹ
ਹੋਰ ਕੀ ਕੁਛ ਆ ਵਿੱਚ? ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਜਿਹੜਾ ਆਪਦਾ ਹੈਗਾ ਫਿਰ ਕੀ।
ਆਹ ਸਹੀ ਹੈ ਬਾਈ ਪਰ ਹਾਂ
ਹਾਂ, ਫਿਰ ਨਾ ਕਈ ਅਗਲਾ ਉਹੀ ਆ ਕੇ ਆਖ ਦਿੰਦੇ ਆ ਨਾ ਵੀ ਮੇਰਾ ਡਿੱਗਿਆ ਹੋਇਆ ਹੈਗਾ ਵੀ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ। ਕਈ ਵਾਰੀ ਗੱਲ ਸੁਣ ਕੇ ਅਗਲਾ ਕਹਿੰਦਾ ਭੂਰੇ ਰੰਗ ਦਾ ਹੀ ਆ, ਕਾਗਜ਼ ਜਿਹੇ ਹੋਣਗੇ ਜਵਾਕਾਂ ਦੇ।
ਹਾਂ, ਨਹੀਂ, ਉਹ ਭੂਰੇ ਰੰਗ ਦਾ ਹੀ ਹੈ, ਦੇਖਦਾ
ਦੇਖ ਲੈ ਜੇ ਹੈਗਾ ਤਾਂ ਜੇ ਫਿਰ ਆਪਣਾ
ਕਿ ਉਹਨਾਂ ਨੂੰ ਵੀ ਐਂ ਹੀ ਦਿੱਤਾ ਸੀਗਾ, ਜੇ ਤੇਰੇ ਭੂਰੇ ਰੰਗ ਦਾ ਹੈਗਾ ਤੇ ਲਿਜਾ ਸਕਦਾ ਹੈਗਾ, ਕਾਗਜ਼ ਕੂਗਜ਼ ਸਾਰੇ ਵਿੱਚ ਆ। ਆਹ ਦੇਖੋ ਭਰਾਵਾ, ਆਹੀ ਆ।
ਆਹੀ ਹੈ ਬਾਈ, ਆਹੀ ਹੈ।
ਤੇ ਬਹਿ ਜਾ ਦੇਖੋ, ਤੇ ਆਹ ਤੇਰਾ ਬਟੂਆ ਆ ਗਿਆ, ਆਧਾਰ ਕਾਰਡ ਆ ਗਿਆ, ਆਹ ਤੇਰਾ ਲਾਇਸੈਂਸ ਆ ਗਿਆ, ਆਹ ਤੇਰਾ ਜੁਗਾੜਮੈਂਟ ਜਿਹਾ ਆ ਗਿਆ ਸਾਰਾ, ਆਹ ਤੇਰੇ ਪੈਸੇ ਪਏ 1500 ਰੁਪਇਆ ਦੇ ਵਿੱਚ ਆ ਬਾਈ।
ਹਾਂ ਹਾਂ
ਠੀਕ ਹੈ, ਕੱਲ੍ਹ ਨੂੰ ਜ਼ਿੰਮੇਵਾਰ ਹੈ, ਕੱਲ੍ਹ ਨੂੰ ਮੈਨੂੰ ਲਾਉਂਦਾ ਹੋਵੇ ਇਹ ਤਾਂ ਆਪਾਂ ਆਪਦੀ ਇਮਾਨਦਾਰੀ ਦੇ ਛੱਡੇ ਆ ਇਹਨੂੰ ਵੀ ਇਹਦੀ ਚੀਜ਼ ਹੈ।
ਹਾਂ,
ਠੀਕ ਹੈ, ਕੱਲ੍ਹ ਨੂੰ ਆਪਾਂ ਨੂੰ ਆਖਦਾ ਹੋਵੇ ਵੀ ਯਾਰ ਸਾਡਾ ਬਟੂਆ ਦੁਕਾਨਦਾਰ ਨੇ ਰੱਖ ਲਿਆ, ਪਰਮਾਤਮਾ ਆਪਦਾ ਹੀ ਦੇਵੇ।
ਬਹੁਤ ਬਹੁਤ ਧੰਨਵਾਦ ਬਾਈ। ਆਹ ਲੈ ਤੈਨੂੰ ਮਾਨ ਉਹ ਮੰਨਿਆ ਵੀ ਯਾਰ, ਉਹ ਕੋਈ ਗੱਲ ਨਹੀਂ,
ਨਹੀਂ ਨਹੀਂ, ਬਸ ਜੀ, ਉਹ ਨਹੀਂ ਨਹੀਂ ਯਾਰ, ਤੇ ਆਪਦਾ ਹੀ ਪਰਮਾਤਮਾ ਖਵਾਵੇ ਭਰਾਵਾ। ਠੀਕ ਹੈ, ਤੇ ਕਿਸੇ ਤੇ ਮਾੜੀ ਥਾਂ ਨਾ ਲਵਾਵੇ, ਪਰਮਾਤਮਾ ਚੰਗੀ ਥਾਂ ਰੱਖ ਲੇ।
ਧੰਨਵਾਦ ਧੰਨਵਾਦ।
ਠੀਕ ਹੈ, ਤੇ ਆਪਾਂ ਤਾਂ ਕੋਈ ਦੁਕਾਨਦਾਰ ਭੁੱਲਦਾ ਵੀ ਆ, ਸਾਡੀ ਨਿਗਾਹ ਚੜ੍ਹ ਕੇ ਜਦੋਂ ਮਰਜ਼ੀ ਉਹ ਜਾ ਸਕਦਾ ਹੈ। ਠੀਕ ਹੈ, ਹਾਂ, ਕੋਈ ਦੁਕਾਨ ਲੈ ਕੇ ਚੱਕ ਕੇ ਕੁਛ ਆਖ ਨਹੀਂ ਸਕਦੇ ਆਪਾਂ, ਹਨਾ।
ਠੀਕ ਚੱਲ ਦੱਸ ਦੀ ਮੈਨੂੰ ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਮਿਹਰਬਾਨੀ ਹੈ ਜੇ ਇਮਾਨਦਾਰ ਬੰਦੇ ਜ਼ਿੰਦਗੀ 'ਚ ਪਰਮਾਤਮਾ।
ਕੋਈ ਨਹੀਂ, ਕੋਈ ਨਹੀਂ ਬਾਈ ਯਾਰ, ਮਿਹਰਬਾਨੀ ਬਾਈ ਯਾਰ। ਕੁਛ ਨਹੀਂ ਲੈ ਜਾਣਾ, ਸਾਰਾ ਕੁਝ ਇੱਥੇ ਖਾਲੀ ਹੱਥ ਆਇਆ, ਖਾਲੀ ਆ ਜਾਣਾ ਹੈਗਾ, ਤੇ ਕੁਛ ਇੱਥੇ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈਗਾ, ਕੁਛ ਨਹੀਂ ਲੈ ਜਾਣਾ ਇੱਥੇ।
ਠੀਕ ਹੈ ਬਾਈ,
ਇੱਕ ਜਵਾਕ ਤੁਰਦਾ, ਮੈਂ ਤੈਨੂੰ ਆਵਾਜ਼ ਮਾਰ ਦੂੰ। ਉਹ ਬਾਈ ਤੇਰੇ ਕੱਟ ਨਾ ਲੱਗੀ, ਇੰਨਾ ਹੰਬਲੇ ਪਿਆ ਫਿਰਦਾ ਯਾਰ, ਕਮਾਲ ਹੀ ਹੋ ਗਈ। ਤੇਰਾ ਬਰੂਗਾ ਤੇ ਹੈਗੇ ਨਾਲ ਪੈਸੇ ਤੇ ਹੈਗੇ ਨਾ।
ਮਿਹਰਬਾਨੀ ਭਰਾਵਾ, ਅੱਜ ਫੇਰ ਭੁੱਲ ਗਏ ਸੀਗੇ।
ਹਾਂ, ਨਾਲੇ ਮੈਂ ਪੈਸੇ ਤੇ ਹੈਗੇ, ਨਾਲੇ ਬਟੂਆ ਤੇ ਹੈਗਾ, ਇਹਨੂੰ ਐ ਹੋ ਗਿਆ ਕੀ ਪਤਾ ਮਿਲੂਗਾ ਕਿ ਨਾ ਮਿਲੂਗਾ।
ਹਾਂ
ਚੱਲ ਤੇਰੇ ਜਵਾਕ ਬਾਹਰ ਜਾਣ ਭਰਾਵਾ, ਸਾਡੇ ਕੀ ਕੰਮ ਆ। ਚਲੋ ਜਾ ਵੜੇ ਕੋਈ ਸਾਡੇ ਕੋਲੇ, ਅਸੀਂ ਵੀ ਤਾਂ ਉਧਾਰੇ ਫੜ ਲਾਂਗੇ। ਹੈਂ, ਚੰਗਾ ਬਾਈ।
ਚੰਗਾ ਜੀ।
ਤੇ ਹੋਰ ਯਾਰ ਕੰਮ ਨਿਬੜਿਆ, ਚਲੋ ਵਧੀਆ, ਇਹਦਾ ਵਿਚਾਰੇ ਦਾ ਕੰਮ ਆ ਜਾਣਗੇ ਆਪਣੇ ਇੱਥੇ। ਆ ਜਾਓ, ਵਧੀਆ ਵਧੀਆ, ਆ ਜਾਓ। ਪੀਜੋ ਬਣਾ ਕੇ ਰੱਖਤਾ ਹੈ।